ਜੇ ਹਿੰਦੁਸਤਾਨ ਦੀਆਂ ਸਰਕਾਰਾਂ ਤੇ ਬਾਦਲ ਕਾ ਟੱਬਰ ਚਾਹੁੰਦਾ ਤਾਂ ਇਹ ਦਿਨ ਕੌਮ ਤੇ ਆਉਣਾ ਹੀ ਨਹੀਂ ਸੀ, ਕਿਉਂਕਿ ਗੁਰੂ ਮਹਾਰਾਜ ਦੇ ਸਰੂਪ ਚੋਰੀ ਹੋਣਾ ਕੋਈ ਛੋਟੀ ਗੱਲ ਨਹੀਂ ਸੀ। ਫਿਰ ਸਿੱਖਾਂ ਨੇ 6 ਮੈਂਬਰੀ ਕਮੇਟੀ ਬਣਾ ਕੇ ਦੱਸਿਆ ਵੀ ਇਹ ਪ੍ਰੇਮੀਆਂ ਨੇ ਗੁਰੂ ਮਹਾਰਾਜ ਦਾ ਸਰੂਪ ਚੋਰੀ ਕੀਤਾ, ਪਰ ਬਾਦਲਾਂ ਨੇ ਇਸ ਗੱਲ ਨੂੰ ਅਣਗੌਲਿਆ ਕੀਤਾ। ਹੁਣ ਅੱਗੇ ਆ ਗਿਆ ਕੈਪਟਨ ਅਮਰਿੰਦਰ ਸਿੰਘ, ਉਹਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਤੇ ਸਰਕਾਰ ਸਾਰੀ ਲੰਘਾ ਦਿੱਤੀ। ਹੁਣ ਗੱਲ ਆ ਗਈ ਭਗਵੰਤ ਸਿੰਘ ਮਾਨ ਤੇ। ਜੇ ਬਾਦਲਾਂ ਨੇ ਇਸੇ ਕੋਟਕਪੂਰਾ ਚੌਂਕ ਦੇ ਵਿੱਚ ਗੋਲੀਆਂ ਚਲਾਈਆਂ ਸੀ ਸਾਡੇ ਤੇ, ਤੇ ਅੱਜ ਬਾਦਲ ਕਾ ਟੱਬਰ ਆਪਦਾ ਟੱਬਰ ਵੀ ਨਹੀਂ ਬਚਾ ਸਕਿਆ। ਤੇ ਭਗਵੰਤ ਮਾਨ ਨੂੰ ਵੀ ਕਹਿੰਦੇ ਆ, ਲਾਹਨਤੀਆ, ਜੇ ਤੂੰ ਵੀ ਬੇਅੰਤਾ ਬੁੱਚੜ ਬਣਨਾ ਏ ਤੇ ਇੱਥੇ ਦਿਲਾਵਰ ਸਿੰਘ ਵਰਗਿਆਂ ਦੀ ਕਮੀ ਨਹੀਂ ਹੈਗੀ। ਤੂੰ ਸਿੱਖ ਕੌਮ ਨਾਲ ਨਾ ਖਹਿ, ਤੂੰ ਬਾਈਬਲ ਦਾ ਚਲਾਨ ਦੇ। ਜਿਨ੍ਹਾਂ ਦੋਸ਼ੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਆ, 10 ਸਾਲ ਹੋ ਗਏ, ਅਜੇ ਤੱਕ ਉਹਨਾਂ ਨੂੰ ਸਜ਼ਾ ਨਹੀਂ ਹੋਈ। ਜਦੋਂ ਸਾਰੇ ਗਵਾਹ ਮਰ ਗਏ, ਉਦੋਂ ਬਾਅਦ ਤੁਸੀਂ ਉਹ ਕੋਰਟ ਦੇ ਵਿੱਚ ਗਵਾਹ ਪੇਸ਼ ਕਰਾਓਗੇ? ਹਾਲੇ ਤੱਕ 307 ਦਾ ਪਰਚਾ ਹੋਇਆ, ਹਾਲੇ ਤੱਕ ਸਾਡੀ ਇੱਕ ਗਵਾਹੀ ਹੋਈ ਆ ਕੋਰਟ 'ਚ, ਉਹ ਵੀ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਸਿੱਟ ਸੀਗੀ। ਕਿੰਨੀਆਂ ਸਿੱਟਾਂ ਬਣੀਆਂ, ਕਿੱਥੇ ਆ ਗਵਾਹੀਆਂ? ਇਹ ਸਰਕਾਰ ਦੀਆਂ ਨਾਕਾਮੀਆਂ ਨਹੀਂ? ਜੇ ਬਾਬਾ ਸੁਖਜੀਤ ਸਿੰਘ ਖੋਸਾ ਨੇ ਪ੍ਰੋਗਰਾਮ ਦੇਤਾ ਹੈ, ਜੇ ਇੱਕ ਮਹੀਨੇ ਦੇ ਵਿੱਚ ਤੂੰ ਕਾਰਵਾਈ ਨਾ ਕੀਤੀ ਤਾਂ ਤੇਰੀ ਕੋਠੀ ਘੇਰਾਂਗੇ। ਤੂੰ ਵੀ ਲਾਹਲੀ ਚਾ, ਤੂੰ ਵੀ ਬਾਦਲ ਕੇ ਵਾਂਗੂ ਗੋਲੀਆਂ ਮਾਰ ਲਈਂ, ਫਿਰ ਤੂੰ ਵੀ ਸਰਕਾਰਾਂ ਬਣਾ ਲਈਂ। ਅੱਜ ਉਹਦਾ ਟੱਬਰ ਰੁਲਦਾ ਫਿਰਦਾ, ਉਹਦਾ ਆਪਦਾ ਪਿਓ ਲਾਸ਼ ਤੇ ਮੈਂਬਰ।